ਮੋਦੀ ਸਾਹਿਬ ਨੇ ਤਾਂ ਸਾਰੇ ਰਿਕਾਰਡ ਹੀ ਤੋੜਤੇ। ਅਮਰੀਕਨ ਡਾਲਰ ਦੇ ਮੁਕਾਬਲੇ ਰੁਪਿਆ 90 ਤੋਂ ਵੀ ਪਾਰ ਹੋ ਚੁੱਕਿਆ। ਇੰਡੀਅਨ ਕਰੰਸੀ ਏਸ਼ੀਆ ਦੀ ਸਭ ਤੋਂ ਕਮਜ਼ੋਰ ਕਰੰਸੀ ਬਣ ਚੁੱਕੀ ਆ। ਕੱਲੇ 2025 ਚ ਰੁਪਿਆ 5 ਤੋਂ 6% ਥੱਲੇ ਡਿੱਗਿਆ ਤੇ 2014 ਤੋਂ ਜਦੋਂ ਦੇ ਆਪਣੇ ਮੋਦੀ ਸਾਹਿਬ ਗੱਦੀ ਤੇ ਬੈਠੇ ਆ, ਉਦੋਂ ਦੀ 54% ਗਿਰਾਵਟ ਆ ਚੁੱਕੀ ਆ। ਪਰ ਸਭ ਤੋਂ ਸ਼ਰਮ ਵਾਲੀ ਗੱਲ ਇਹ ਆ ਕਿ ਆਪਣਾ ਮੇਨਸਟ੍ਰੀਮ ਗੋਦੀ ਮੀਡੀਆ ਜਮਾਂ ਸ਼ਾਂਤ ਬੈਠਾ। ਤੇ ਜਦੋਂ ਡਾਕਟਰ ਮਨਮੋਹਨ ਸਿੰਘ ਆਪਣੇ ਪ੍ਰਧਾਨ ਮੰਤਰੀ ਸੀ ਤੇ ਉਦੋਂ ਡਾਲਰ ਦੇ ਮੁਕਾਬਲੇ ਰੁਪਈਏ ਦਾ ਰੇਟ ਡਿੱਗਿਆ ਸੀ, ਉਦੋਂ ਆਜ ਤੱਕ ਵਰਗਾ ਵੱਡਾ ਚੈਨਲ ਡਾਕਟਰ ਮਨਮੋਹਨ ਸਿੰਘ ਦਾ ਕਾਰਟੂਨ ਬਣਾ ਕੇ ਉਹਨਾਂ ਦਾ ਮਜ਼ਾਕ ਬਣਾ ਰਿਹਾ ਸੀ। ਅੱਜ ਮਜਾਲ ਆ ਕਿ ਆਜ ਤੱਕ ਇਹ ਸੇਮ ਕਾਰਟੂਨ ਮੋਦੀ ਸਾਹਿਬ ਤੇ ਬਣਾ ਦੇ, ਕਿਉਂਕਿ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਤੁਹਾਨੂੰ ਬੋਲਣ ਦੀ ਆਜ਼ਾਦੀ ਸੀ ਤੇ ਅੱਜ ਮੀਡੀਆ ਤੇ ਮੋਦੀ ਸਾਹਿਬ ਦਾ ਡੰਡਾ ਚੱਲਦਾ। ਡਾਕਟਰ ਮਨਮੋਹਨ ਸਿੰਘ ਦੇ 10 ਸਾਲਾਂ ਦੇ ਟਾਈਮ 'ਚ ਡਾਲਰ ਦੇ ਮੁਕਾਬਲੇ ਰੁਪਈਏ ਦਾ ਰੇਟ 45 ਤੋਂ 58 ਹੋਇਆ, ਮਤਲਬ 13 ਰੁਪਈਏ ਟੁੱਟਿਆ। ਤੇ ਉਹੀ 2014 ਤੋਂ ਲੈ ਕੇ ਹੁਣ ਤੱਕ ਜਦੋਂ ਦੇ ਪ੍ਰਧਾਨ ਮੰਤਰੀ ਮੋਦੀ ਗੱਦੀ ਤੇ ਬੈਠੇ ਆ, ਉਦੋਂ ਦਾ ਰੁਪਈਏ ਦਾ ਰੇਟ 58 ਤੋਂ 90 ਦੇ ਪਾਰ ਜਾ ਚੁੱਕਿਆ, ਮਤਲਬ 32 ਰੁਪਈਆਂ ਨਾਲ ਡਿੱਗਿਆ, ਜੋ ਕਿ ਆਪਣੇ ਦੇਸ਼ ਦੇ ਇਤਿਹਾਸ 'ਚ ਆਲ ਟਾਈਮ ਰੈਕੋਰਡ ਹਾਈ ਤੇ ਆ। ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਆਹ ਸੁਧੀਰ ਚੌਧਰੀ ਹੋ ਗਿਆ, ਅੰਜਨਾ ਓਮ ਕਸ਼ਯਪ ਹੋ ਗਈ, ਇਹਨਾਂ ਨੇ ਟਵੀਟ ਤੇ ਟਵੀਟ ਕੀਤੇ ਕਿ ਰੁਪਈਏ ਦਾ ਰੇਟ 58 ਹੋ ਗਿਆ, ਸਾਡਾ ਦੇਸ਼ ਬਰਬਾਦ ਕਰਤਾ। ਇੱਥੋਂ ਤੱਕ ਕਿ 2013 'ਚ ਮੋਦੀ ਸਾਹਿਬ ਆਪ ਇਹ ਕਹਿ ਰਹੇ ਆ।
नहीं गिरती, श्रीलंका की करेंसी नहीं गिरती, क्या कारण है हिंदुस्तान का रुपया पतला होता जा रहा है? ये जवाब देना पड़ेगा आपको। देश आपसे जवाब मांग रहा है।
ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਹੁਣ ਇਹ ਆਪ ਦੀ ਹੀ ਇੰਟਰਵਿਊ ਵੇਖ ਕੇ ਆਪਦੇ ਆਪ ਨੂੰ ਜਵਾਬ ਦੇਣਾ ਚਾਹੀਦਾ ਕਿ ਰੁਪਈਆ 90 ਪਾਰ ਕਿਵੇਂ ਪਹੁੰਚਿਆ। ਹੁਣ ਜਦੋਂ ਦਾ ਇਹ ਰਿਕਾਰਡ ਟੁੱਟਿਆ, ਨਾ ਤਾਂ ਸੁਧੀਰ ਚੌਧਰੀ ਨੇ ਕੋਈ ਟਵੀਟ ਕੀਤਾ ਤੇ ਨਾ ਹੀ ਅੰਜਨਾ ਓਮ ਕਸ਼ਯਪ ਨੇ ਕੋਈ ਟਵੀਟ ਕੀਤਾ। ਹੁਣ ਆਪਣੇ ਹੀ ਕਈ ਬਾਹਰਲੇ ਲੋਕ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਹੇ ਆ ਕਿ ਜੇ ਹੁਣ ਅਸੀਂ ਅਮਰੀਕਾ ਤੋਂ ਇੰਡੀਆ ਡਾਲਰ ਭੇਜਾਂਗੇ, ਉਹਨਾਂ ਨੂੰ ਵੱਧ ਪੈਸੇ ਮਿਲਣਗੇ, ਕਿ ਵਧੀਆ ਹੋਇਆ ਅਮਰੀਕਾ ਦਾ ਡਾਲਰ ਹੋਰ ਉੱਤੇ ਹੋ ਗਿਆ। ਪਰ ਇੱਥੇ ਹੀ ਆਪਾਂ ਗਲਤ ਆ। ਇਹਦਾ ਸਭ ਤੋਂ ਜ਼ਿਆਦਾ ਨੁਕਸਾਨ ਹੀ ਦੇਸ਼ ਦੇ ਆਮ ਬੰਦੇ ਨੂੰ ਹੋਇਆ। ਇਹਦੇ ਨਾਲ ਕੱਲੀ ਮਹਿੰਗਾਈ ਹੀ ਵਧਣੀ ਆ। ਪੈਟਰੋਲ, ਡੀਜ਼ਲ, ਗਰੋਸਰੀ ਜਾਂ ਕੋਈ ਵੀ ਇਲੈਕਟ੍ਰੋਨਿਕਸ ਲਾ ਲਓ, ਹਰ ਚੀਜ਼ ਮਹਿੰਗੀ ਹੋ ਕੇ ਉਹਦਾ ਰੇਟ ਉੱਤੇ ਨੂੰ ਜਾਣਾ। ਵੱਡੇ ਵੱਡੇ ਇਨਵੈਸਟਰ ਆਪਦਾ ਪੈਸਾ ਆਪਣੇ ਦੇਸ਼ ਚੋਂ ਬਾਹਰ ਕੱਢ ਕੇ ਕਿਤੇ ਹੋਰ ਇਨਵੈਸਟ ਕਰ ਰਹੇ ਆ। ਇੰਡੀਆ 'ਚ ਸਮਾਨ ਇੰਪੋਰਟ ਉਸੇ ਸਪੀਡ ਤੇ ਹੋ ਰਿਹਾ ਤੇ ਐਕਸਪੋਰਟ ਦਾ ਹਾਲ ਤਾਂ ਆਪਾਂ ਨੂੰ ਪਤਾ ਹੀ ਆ ਕਿ ਟਰੰਪ ਦੇ ਲਾਏ ਹੋਏ 50% ਟੈਰਿਫ ਨੇ ਆਪਣਾ ਕੀ ਹਾਲ ਕੀਤਾ। ਬਹੁਤ ਸੀਰੀਅਸ ਤੇ ਕ੍ਰਿਟੀਕਲ ਸਿਚੁਏਸ਼ਨ ਆ ਸਾਰੇ ਦੇਸ਼ ਲਈ, ਤੇ ਜਦੋਂ ਆਪਣੇ ਦੇਸ਼ ਦਾ ਮੀਡੀਆ ਹੀ ਸਰਕਾਰ ਤੇ ਪ੍ਰੈਸ਼ਰ ਨਹੀਂ ਪਾਊਗਾ ਤਾਂ ਫਿਰ ਹੋਰ ਕੌਣ ਪਾਊਗਾ?